ਹਾਏ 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 ਮੰਮੀ।
ਸਾਬੀ, ਕੀ ਆ? ਸਾਬੀ, ਕੀ ਗੱਲ ਆ? ਬੋਲਦਾ ਨਹੀਂ ਹੈ, ਕੀ ਗੱਲ ਆ? ਹਾਏ, ਕੀ ਹੋ ਗਿਆ ਇਹ ਮੁੰਡੇ ਨੂੰ? ਸਾਬੀ, ਕੀ ਗੱਲ ਆ ਪੁੱਤ?
ਨਹੀਂ, ਦਵਾਈ, ਦਵਾਈ ਦਿਓ, ਦਵਾਈ।
ਕਾਹਦੀ ਦਵਾਈ ਖਾਣੀ ਤੂੰ?
ਦਵਾਈ ਦੇ ਦੇ ਦਵਾਈ।
ਕਾਹਦੀ ਦਵਾਈ ਖਾ ਲਈ ਅੱਗੇ?
ਗੋਲੀ, ਗੋਲੀ।
ਖਾ ਖਾ ਲਈ ਆ ਪੁੱਤ, ਦੋਰੇ ਥੋੜਾ ਖਾਣੀ ਆ।
ਗੋਲੀ। ਮੈਨੂੰ ਗੋਲੀ, ਗੋਲੀ ਖਾਣੀ, ਗੋਲੀ।
ਕੀ ਗੱਲ ਵਾ? ਇੱਕੋ ਹੀ ਗੱਲ ਕਰੀ ਜਾਂਦਾ, ਗੋਲੀ ਗੋਲੀ। ਮੈਂ ਕਹਿਣ ਡਈ ਖਾ ਲਈ ਆ ਦਵਾਈ, ਹੁਣ ਨਹੀਂ ਖਾਣੀ ਪੁੱਤ।
ਗੋਲੀ ਖਾਣੀ, ਗੋਲੀ, ਗੋਲੀ, ਗੋਲੀ।
ਹਾਏ ਰੱਬਾ, ਕੀ ਹਾਲਤ ਬਣਾ ਲਈ ਇਹ ਮੁੰਡੇ ਨੇ ਆਪਣੀ। ਸਾਬੀ, ਧੌਣ ਤੇ ਸਿੱਧੀ ਕਰ ਵੇ ਸਾਬੀ। ਮੂੰਹ ਕਿਉਂ ਢੱਕੀ ਜਾਂਦਾ ਵਾ? ਕੀ ਹੁੰਦਾ ਤੈਨੂੰ?
ਗੋਲੀ ਖਾਣੀ, ਗੋਲੀ।
ਕਾਹਦੀ ਗੋਲੀ ਖਾਣੀ ਤੂੰ? ਸਾਬੀ ਪੁੱਤ, ਓਏ ਸਾਬੀ, ਸਾਬੀ, ਆ ਮੂੰਹ ਤੋਂ ਹੱਥ ਲਾ ਤਾਂ ਉੱਠ ਮੇਰਾ ਪੁੱਤ, ਉੱਠ ਤਾਂ। ਸਾਬੀ ਓਏ ਉੱਠ। ਹਾਂ, ਕੀ ਕਰਦਾ ਮੁੰਡਾ?
ਦਵਾਈ, ਦਵਾਈ ਦੇ ਦਵਾਈ।
ਕਾਹਦੀ ਦਵਾਈ ਦਵਾਂ ਤੈਨੂੰ ਪੁੱਤ? ਹੁਣੇ ਖਾਧੀ ਦਵਾਈ, ਇਦਾਂ ਨਹੀਂ ਕਰੀਦਾ। ਇੱਕੋ ਹੀ ਗੱਲ ਕਰੀ ਜਾਂਦਾ, ਕੀ ਹੁੰਦਾ ਤੈਨੂੰ?
ਦਵਾਈ।
ਰੱਬਾ, ਕੀ ਹੋ ਗਿਆ ਇਹਨੂੰ? ਸਾਬੀ, ਕਿਉਂ ਏਦਾਂ ਕਰਨਾ?
ਹੋ ਗਿਆ, ਹੋ ਗਿਆ।
ਕੀ ਹੋ ਗਿਆ ਵਾ?
ਦਵਾਈ, ਦਵਾਈ ਦੇ ਦਵਾਈ।
ਦਵਾਈ ਪੁੱਤ ਖਾਣੀ ਕਾਹਦੀ ਤੂੰ ਹੁਣ? ਰੱਬਾ, ਇਦਾਂ ਨਹੀਂ ਕਰਨਾ ਚਾਹੀਦਾ ਤੈਨੂੰ। ਕੱਲਾ ਕੱਲਾ ਮੇਰਾ ਪੁੱਤ ਹੀ, ਮੇਰਾ ਸਹਾਰਾ ਕਿਹੜਾ ਸੀ ਹੋਰ? ਸਾਬੀ ਪੁੱਤ, ਕੀ ਹੁੰਦਾ ਦੱਸ ਹਾਂ, ਉਹਦੀ ਦਵਾਈ ਲਿਆ ਕੇ ਤੈਨੂੰ ਮੈਂ ਦੇ ਦਾਂ। ਸਾਬੀ, ਏਦਾਂ ਨਾ ਕਰਿਆ ਕਰ, ਪਤਾ ਮੇਰੇ ਦਿਲ ਨੂੰ ਕਿੰਨੇ ਹੌਲ ਪੈਂਦੇ ਜਦੋਂ ਤੂੰ ਏਦਾਂ ਕਰਦਾ ਵਾ। ਸਾਬੀ, ਕਿਉਂ ਇੱਕੋ ਗੱਲ ਦੇ ਲਈ ਫੜੀ ਹੈ ਦਵਾਈ ਦਵਾਈ? ਖਾਦੀ ਦਵਾਈ ਖਾਣੀ ਪੁੱਤ ਤੂੰ?
ਖਾਣੀ, ਖਾਣੀ ਹੈ ਦਵਾਈ, ਖਾਣੀ ਹੈ।
ਹਾਏ, ਕੀ ਹੁੰਦਾ ਹੋਊਗਾ ਇਹਨੂੰ ਜਿਹੜਾ ਮੈਨੂੰ ਦੱਸ ਵੀ ਨਹੀਂ ਸਕਦਾ, ਬਸ ਇੱਕੋ ਹੀ ਗੱਲ ਕਹੀ ਜਾਂਦਾ ਵਾ, ਹੋਰ ਕੋਈ ਗੱਲ ਵੀ ਨਹੀਂ ਕਰਦਾ। ਤੇ ਮੈਂ ਦੁੱਖ ਸੁੱਖ ਆਪਣਾ ਸਾਂਝਾ ਵੀ ਕਿਹਦੇ ਨਾਲ ਕਰਾਂ?
ਦਵਾਈ ਦੇ ਦੇ।
ਇਹੋ ਇੱਕ ਹੈਗਾ ਸੀ ਜਿਹਨਾਂ ਮੈਂ ਕਰ ਲੈਂਦੀ ਸੀ ਦੁੱਖ ਸੁੱਖ ਆਪਣਾ। ਰੱਬਾ, ਆਹ ਕੰਮ ਨਹੀਂ ਤੂੰ ਮੇਰੇ ਨਾਲ ਕਰਨਾ ਚਾਹੀਦਾ। ਮੈਂ ਕੀ ਮਾੜਾ ਕੀਤਾ ਸੀ ਤੇਰਾ?
ਨਹੀਂ ਆ ਜਲਫਾਂ ਜਿਹੀਆਂ ਕ- ਕਰੀ ਜਾਨੀ, ਸਵਾਰੀ ਜਾਨੀ, ਘੰਟਾ ਹੋ ਗਿਆ ਤੈਨੂੰ, ਕੋਈ ਕੰਮ ਹੋਰ ਹੈ ਨਹੀਂਗਾ? ਕਿੱਥੇ ਜਾਣਾ ਤੂੰ?
ਤੇ ਮੰਮੀ ਦੱਸ, ਨਹਾ ਧੋ ਕੇ ਸਿਰ ਨਹੀਂ ਵਾਹੁਣਾ ਹੁੰਦਾ?
ਨਹਾ ਧੋ ਕੇ ਸਿਰ ਵਾਹੁਣਾ ਤੇ ਜਿਹੜਾ ਕੰਮ ਧੰਦਾ ਵਾ?
ਕੰਮ ਧੰਦਾ ਕਰਕੇ ਹੀ ਫੇਰ ਹੀ ਹੋਈ ਆ।
ਰਸੋਈ 'ਚ ਤਾਂ ਖਲਾਰਾ ਉਤਰਾ ਪਿਆ ਵਾ।
ਵੇਖੋ ਹਾਂ ਭਲਾ।
ਵੇਖ ਕੇ ਆਈ ਆ।
ਤੁਹਾਨੂੰ ਉਹੀ ਤੁਸੀਂ ਦੋਹਰੇ ਕਰਨਾ ਹੁੰਦਾ ਵਾ, ਤਾਂ ਕਰਕੇ ਪਸੰਦ ਤੁਹਾਨੂੰ ਆਉਣਾ ਹੀ ਨਹੀਂ।
ਤੇ ਪਸੰਦ ਦਾ ਕਰੇ ਤੇ ਫੇਰ ਆਵੇ ਨਾ।
ਚਲੋ ਕੋਈ ਗੱਲ ਨਹੀਂ, ਨਹੀਂ ਆਉਣਾ ਤੇ ਉਹ ਏਦਾਂ ਇਹੋ ਹਾਲ ਰਹਿਣਾ ਵਾ। ਮੈਨੂੰ ਥੋੜੇ ਪੈਸੇ ਦਿਓ, ਕੱਪੜੇ ਲਿਆਉਣੇ ਆ ਕੁੜੀਆਂ ਵਾਸਤੇ, ਨਾਲੇ ਆਪਣੇ ਵਾਸਤੇ।
ਕਾਹਦੇ ਵਾਸਤੇ?
ਕਾਹਦੇ ਵਾਸਤੇ ਕੀ, ਮੇਲਾ ਆਇਆ ਵਾ, ਪਿੰਡ ਜਾਣਾ ਵਾ, ਨਾਲੇ ਨਾਲੇ ਨਿਆਣੀਆਂ ਦੇ ਪੇਪਰ ਹੋਏ ਆ।
ਬਿਲਕੁਲ ਮੇਲੇ ਮੁੱਲੇ ਨੀ ਮੈਂ ਵੇਖਣ ਦੇਣੇ।
ਕਿਹੜੀ ਗੱਲੋਂ ਨੀ ਮੰਮੀ ਵੇਖਣ ਦੇਣੇ?
ਨਹੀਂ ਵੇਖਣ ਦੇਣੇ।
ਤੁਸੀਂ ਉਦਾਂ ਵੀ ਨਹੀਂ ਜਾਣ ਦੇਣਾ ਉੱਥੇ, ਸੌ ਸਹੇਲੀ ਭੈਣ ਟੱਕਰ ਦੀ ਮਿਲਦੀ, ਤਾਏ ਚਾਚੇ ਦੀਆਂ ਕੁੜੀਆਂ ਆਈਆਂ ਹੁੰਦੀਆਂ, ਏਦਾਂ ਥੋੜੀ ਗੱਲ ਆ।
ਜੇ ਤਾਏ ਚਾਚੇ ਦੀਆਂ ਕੁੜੀਆਂ ਨੂੰ ਰੀਝ ਹੋਵੇ ਤੇ ਤੇਰੇ ਘਰ ਆ ਜਾਣ।
ਤੇ ਜੇ ਆਉਂਦੀਆਂ ਕੋਈ ਦਿਨ ਵਾਰ ਤੇ ਹੀ ਆਊ, ਕੋਈ ਏਦਾਂ ਕਿੱਦਾਂ ਆਜੂ?
ਕਿਉਂ ਉਤਰਾ ਮੈਂ ਘਰੋਂ ਕੱਢ ਦੇਣਾ ਉਹਨਾਂ ਨੂੰ?
ਉਹ ਤੁਹਾਨੂੰ ਪਤਾ ਹੀ ਹੈ, ਕੋਈ ਡਰਦਾ ਨਹੀਂ ਤੁਹਾਡੇ ਤੋਂ ਆਉਂਦਾ।
ਅਜੇ ਹੁਣ ਤੈਨੂੰ ਪੈ ਉਹ ਲੀੜੇ ਲਿਆਂਦੇ ਕੁੜੀਆਂ ਦੇ ਹੈਂ, ਤੇ ਉਹਨਾਂ ਲੀੜਿਆਂ ਨੂੰ ਕੀ ਹੋਇਆ ਵਾ?
ਕਦੋਂ ਮੰਮੀ ਹੁਣ ਲਿਆਂਤੇ? ਛੇ ਮਹੀਨੇ ਪਹਿਲਾਂ ਦੇ ਲਿਆਂਤੇ ਆ।
ਤੇ ਛੇ ਮਹੀਨੇ ਚੋਂ ਖਰਾਬ ਹੋ ਗਈ ਆ।
ਤੇ ਉਹ ਉਹ ਮੇਜ਼ ਦੇ ਜਦੋਂ ਲਿਆਂਤੇ ਤੇ ਉਹਨੇ ਕੀ ਪਾਏ ਉਹਨਾਂ ਨੇ, ਤੇ ਹੁਣ ਗਾ- ਉਹ ਥੋੜੀ ਪੈਣੇ, ਮੌਸਮ ਦੇ ਹਿਸਾਬ ਨਾਲ ਚੇਂਜ ਹੋਏ ਆ।
ਪਹਿਲਾਂ ਤੈਨੂੰ ਪਤਾ ਨਹੀਂ ਮਾਸਾ ਵੱਧ ਲਵਾਂ, ਮਹਿੰਗੇ ਸੂਟ ਆਉਂਦੇ ਆ।
ਤੇ ਜੇ ਠੰਡ ਵਾਲੇ ਲਿਆਂਤੇ ਤੇ ਉਹ ਹੁਣ ਗਾੜੀ ਠੰਡ ਵਾਲੇ ਪੈਣੇ ਆ।
ਤੂੰ ਮਾਸਾ ਕੁ ਵੱਡੇ ਲੈ ਆਉਂਦੇ, ਗਾੜੀ ਠੰਡ ਵਾਲੇ ਪੈ ਜਾਂਦੇ।
ਤੇ ਗਾੜੀ ਦੀ ਕੋਈ ਨਹੀਂ, ਆਪੇ ਘਰ ਪਾ ਲੈਣਗੀਆਂ ਤੁਸੀਂ।
ਅਜੇ ਹੈ ਨਹੀਂ ਮੇਰੇ ਕੋਲ ਪੈਸੇ, ਮੈਂ ਨਹੀਂ ਦੇਣੇ ਤੂਨੇ, ਤੇ ਨਾ ਮੈਂ ਮੇਲੇ ਜਾਣ ਦੇਣੀ ਆ।
ਐਵੇਂ ਮੰਮੀ ਬਹਾਨੇ ਨਾ ਲੱਭਿਆ ਕਰੋ ਲੜਾਈ ਦੇ। ਮੈਨੂੰ ਨਹੀਂ ਪਤਾ, ਮੈਂ ਕੋਈ ਨੌਕਰਾਣੀ ਆ ਵੀ ਮੈਂ ਬਸ ਕੰਮ ਕਰੀ ਜਾਵਾਂ, ਜਦੋਂ ਪੈਸੇ ਮੰਗਾ ਉਦੋਂ ਤੁਹਾਡੀ ਲੜਾਈ।
ਤੈਨੂੰ ਵਿਆਹ ਕੇ ਆਂਦਾ, ਨੌਕਰਾਣੀਆਂ ਕਰਕੇ ਨਹੀਂ ਆਂਦਾ, ਕੰਮ ਕਰਨਾ ਨਹੀਂ ਸਾਨ ਕਰਨਾ ਈ।
ਤੇ ਮੈਂ ਕੰਮ ਕਰਦੀ ਆ ਤੇ ਫਿਰ ਪੈਸੇ ਨੂੰ ਮੈਂ ਕਿੱਥੇ ਜਾਵਾਂ?
ਪੈਸੇ ਤੈਨੂੰ ਅਜੇ ਦਿੱਤੇ ਆ, ਫੇਰ ਜਦੋਂ ਟਾਈਮ ਆਊ ਮੈਂ ਦੇ ਦੂੰਗੀ, ਅਜੇ ਨਹੀਂ ਮੈਂ ਦੇਣੇ। ਬਹਾਨੇ
ਛੇ ਮਹੀਨੇ ਪਹਿਲਾਂ ਦੇ ਗਿਣੀ ਜਾਇਆ ਕਰੋ।
ਕੁੜੀ ਨੂੰ ਕਿਤੇ ਸਿਲਾਈ ਸਲੂਈ ਚ ਪਾ, ਸਿੱਖ ਲੈ ਕੁਛ, ਪੇਪਰ ਹੋ ਗਏ ਆ।
ਨਾ ਸਿਲਾਈ ਚ ਉਹਨੂੰ ਹੁਣੇ ਪਾ ਦਾ ਵਿਚਾਰੀ ਨਿਆਣੀ ਨੂੰ।
ਹਾਂ, ਹੁਣੇ ਪਾ ਤੇ ਥੋੜੀ ਬਹੁਤੀ ਅਕਲ ਆ ਜਾਊਗੀ।
ਜਿੰਨੇ ਜੋਗੀ ਹੈਗੀ ਪੜ੍ਹ ਤੇ ਲੈਣ ਦੋ ਉਹਨੂੰ।
ਪੜ੍ਹਨਾ ਅਜੇ ਕੀ ਪਤਾ ਦੋ ਮਹੀਨਿਆਂ ਨੂੰ ਸਕੂਲ ਲੱਗਣਾ, ਕਦੋਂ ਲੱਗਣਾ ਵਾ।
ਮੈਨੂੰ ਇਹ ਗੱਲ ਦਾ ਨਹੀਂ ਪਤਾ, ਇਹ ਕੰਮ ਵੱਲ ਬਾਅਦ ਚ ਹੋ ਜਾਓ। ਮੈਂ ਅੱਡੇ ਨੂੰ ਜਾਣਾ ਵਾ, ਮੈਂ ਤਿਆਰ ਹੋਈ ਆ, ਮੈਂ ਹੋ ਕੇ ਦਸਾਂ ਪੰਦਰਾਂ ਮਿੰਟਾਂ 'ਚ ਆ ਜਾਣਾ ਕੱਪੜੇ ਲੈ ਕੇ।
ਅੱਛਾ, ਤੇ ਤੈਨੂੰ ਹੁਣੇ ਪੈਸੇ ਫੜਾ ਦਾਂ?
ਤੇ ਤੁਹਾਨੂੰ ਜੇ ਤੁਹਾਡੇ ਕੋਲ ਹੈਗੇ ਆ ਤੇ ਦੇ ਦੋ ਹਾਂ, ਦੇਣੇ ਬਾਅਦ ਚ ਲੜਾਈ ਜ਼ਰੂਰ ਕਰਨੀ ਹੁੰਦੀ ਆ।
ਮੇਰੇ ਕੋਲ ਹੈ ਨਹੀਂ ਗੇ, ਮੇਰੇ ਕੋਲ ਹੈ ਨਹੀਂ ਗੇ, ਜਦੋਂ ਹੋਣਗੇ ਉਦੋਂ ਤੈਨੂੰ ਮੈਂ ਦੇ ਦੂੰਗੀ। ਕੋਈ ਜ- ਜ਼ਰੂਰੀ ਨਹੀਂ, ਮੈਨੂੰ ਪਤਾ ਤੂੰ ਮੇਲੇ ਦੇ ਤਿਆਰੀਆਂ ਬੰਨਣ ਡਈ, ਮੈਂ ਨਹੀਂ ਜਾਣ ਦੇਣੀ।
ਤੇ ਮੈਂ ਕੱਲੀ ਨੇ ਜਾਣਾ ਵਾ, ਸਾਰੀਆਂ ਨੇ ਉੱਥੇ ਆਉਣਾ ਵਾ।
ਕੋਈ ਨਹੀਂ ਆਉਣਾ ਸਾਰੀਆਂ ਨੇ ਤੇ।
ਕਿੰਨਾ ਚਿਰ ਹੋ ਗਿਆ ਹੁਣ ਤੁਸੀਂ ਉਹ ਗੱਲ ਕਰੀ ਜਾਂਦੇ ਬਾਰ-ਬਾਰ ਕਿ ਜੇ ਬੰਦੇ ਕਮ ਸੇ ਕਮ ਜਾਣਾ ਮਾਂ ਪਿਓ ਨੂੰ ਮਿਲਣ ਜਾਣਾ ਨਹੀਂ ਹੁੰਦਾ ਵੀ?
ਕਿੰਨਾ ਕੁ ਚਿਰ ਤੈਨੂੰ ਹੋ ਗਿਆ ਵਾ?
ਮੰਮੀ ਚਿਰ ਨੂੰ ਜਿੰਨਾ ਮਰਜ਼ੀ ਚਿਰ ਹੋ ਗਿਆ ਹੋਏ, ਹਾਂ ਜਾਣਾ ਵਾ ਤੇ ਜਾਣਾ ਵਾ। ਹੁਣ ਇੰਨਾ ਚਿਰ ਤੇ ਹੋ ਗਿਆ, ਤੁਸੀਂ ਤੇ ਇਹੋ ਗੱਲ ਕਹੀ ਜਾਣੀ, ਇਦਾਂ ਕਰਦੇ ਕਰਦੇ ਤੁਸੀਂ ਦੋ ਸਾਲ ਲੰਘਾ ਦੇਣੇ ਆ।
ਮੈਂ ਨਹੀਂ ਜਾਣ ਦੇਣਾ ਜੇ।
ਜੇ ਤੂੰ ਲੀੜੇ ਨਹੀਂ ਤੇ ਲੀੜੇ ਇਹਨਾਂ ਨੂੰ ਕੀ ਹੋਇਆ ਜਿਹੜਾ ਘਰ ਪਾ ਕੇ ਬਹਿ ਜੰਨੀ ਆ? ਜੇ ਕੁੜੀਆਂ ਦੇ ਤੇ ਕੁੜੀਆਂ ਦੇ ਤੂੰ ਉਹ ਘਰ ਘੁਰ ਲਾ ਕੇ ਤੇ ਚੱਲ ਖਰਾਬ ਕਰ ਦਿੰਨੀ ਆ।
ਮੰਮੀ ਸਾਲ ਹੋ ਗਿਆ ਸੂਟ ਨੂੰ ਤੇ ਜਿੱਥੇ ਨਹੀਂ ਉੱਥੇ ਮੈਂ ਇਹੋ ਹੀ ਪਾ ਲੈਣੀ ਆ ਲਾਗੇ ਬੰਨੇ ਜਾਣ ਨੂੰ।
ਕਿਉਂ, ਹੋਰ ਤੇਰੇ ਸੂਟ ਹੈ ਨੀ ਗੇ?
ਬਹੁਤ ਆ, ਵੇਖ ਲਓ ਜਿਹੜੇ ਬਣਾ ਕੇ ਦਿੱਤੇ ਆ ਵਾਰੀ ਤੁਸੀਂ।
ਅਸੀਂ ਤਾਂ ਲੰਬਾਰੀ ਭਰੀ ਆ।
ਤੁਹਾਨੂੰ ਦੇਖਦੀ ਆ ਭਰੀ, ਫਿਰ ਤੁਸੀਂ ਤੇ ਕੋ ਨਾ ਕੋ ਕਹਿਣਾ ਹੀ ਆਨੇ ਬਹਾਨੇ।
ਮੈਨੂੰ ਦੇਖਦੀ ਜਿਹਦੇ ਗੀਹੇ ਚ ਜਾਂਦੇ ਆ।
ਤੇ ਲੀੜਾ ਲੱਤਾ ਵੀ ਨਹੀਂ ਹੁਣ ਪਾਉਣਾ।
ਲੀੜੇ ਤੈਨੂੰ ਵੰਨ ਸਵੰਨੇ ਮਿਲਦੇ ਆ, ਤੈਨੂੰ ਉਹ ਭੱਲ ਨਹੀਂ ਪਚਦੀ। ਤੂੰ ਆਨੀ ਮੈਂ ਫਿਰਾਂ ਤੇ ਫਿਰਨ ਮੈਂ ਤੈਨੂੰ ਦੇਣਾ ਨਹੀਂ।
ਫਿਰਨ ਵਾਲੀ ਮੰਮੀ ਇਹ ਚ ਕਿਹੜੀ ਗੱਲ ਆ? ਫਿਰ ਤੁਸੀਂ ਜਾ ਕੇ ਲਿਆ ਦਿਓ। ਤੁਸੀਂ ਤੇ ਹਰ ਨਿੱਕੀ ਨਿੱਕੀ ਗੱਲ ਤੇ ਬਸ ਲੜਨ ਦੇ ਬਹਾਨੇ ਲੱਭਦੇ ਰਹਿੰਦੇ ਹੁੰਦੇ ਹੋ।
ਮੈਂ ਵੇਹਨੀ ਆ ਤੇਰੀ ਮਾਮੀ ਸੱਸ ਨੂੰ, ਉਹਨੇ ਜਾਣਾ ਵਾ ਤੇ ਉਹਨੂੰ ਪੈਸੇ ਦਊਂਗੀ ਤੇ ਜਿੰਨੇ ਦੇ ਆਉਣਗੇ ਤੈਨੂੰ ਲੈ ਦਊਗੀ, ਤੇ ਪਰ ਅਜੇ ਮੈਂ ਉੱਥੇ ਮੇਲੇ ਵੇਖਣ ਨਹੀਂ ਜਾਣ ਦੇਣੀ।
ਆ ਉਹਨਾਂ ਨੂੰ ਜ਼ਿਆਦਾ ਖਰੀਦਣੇ ਆਉਂਦੇ ਆ।
ਹਾਂ ਹਾਂ, ਜ਼ਿਆਦਾ ਖਰੀਦਣੇ ਆਉਂਦੇ ਆ। ਤੈਨੂੰ ਉਸੇ ਦਿਨ ਫੜਾ ਦਾਂ, ਤੂੰ ਕੀ ਪਤਾ ਕੀ ਕੋ ਖਰੀਦ ਲਿਆ ਮੈਂ ਉੱਥੋਂ।
ਐਡੀ ਵੀ ਸ਼ੈਤਾਨ ਨਹੀਂ ਹੈਗੀ, ਕਿੰਨੇ ਕੁ ਤੁਸੀਂ ਮੈਨੂੰ ਵਾਧੂ ਦਿੰਦੇ ਜੇ ਮੈਂ।
ਉਹ ਤੇ ਮੈਨੂੰ ਪਤਾ ਤੂੰ ਸ਼ਦੈਣ ਨਹੀਂ, ਤਾਂ ਹੀ ਮੇਰੇ ਨਾਲ ਸਿਰ ਅੜਾ ਛੱਡਦੀ ਆ।
ਇੰਨਾ ਤਿਆਰ ਬਿਆਰ ਹੋ ਕੇ ਕਿੱਥੇ ਚੱਲੀ ਆ?
ਕਿਤੇ ਵੀ ਨਹੀਂ ਮੰਮੀ,
ਤੇ ਕਿਹਨੂੰ ਵਿਖਾਉਣਾ ਇੰਨਾ ਤਿਆਰ ਹੋ ਕੇ ਤੂੰ?
ਸਿਰ ਹੀ ਵਾਹੁਣ ਡਈ ਜਾਂ ਸੂਟ ਪਾ ਲਿਆ, ਹੋਰ ਕੀ ਹੋਇਆ ਵਾ?
ਤੂੰ ਤੇ ਨਵੇਂ ਨਵੇਂ ਸੂਟ ਐ ਪਾ ਕੇ ਬਹਿਣ ਡਈ ਜਿੱਦਾਂ ਵਿਆਹ ਵੂ ਜਾਣਾ ਹੁੰਦਾ ਵਾ।
ਮੰਮੀ ਇਹ ਵੀ ਪਏ ਆਪੇ ਤੇ ਆਨੇ ਹੁੰਨੇ ਸੀ ਪਹਿਲੋਂ ਵੀ ਸੂਟ ਭਾਰੇ ਪਾ ਲਿਆ ਕਰ, ਪਏ ਰਹਿਣੇ, ਤੇ ਮੈਂ ਕੱਢ ਕੱਢ ਪਾਉਣ ਲੱਗ ਪਈ ਹੁਣ।
ਸੂਟ ਪਾਉਣ ਦਾ ਵੀ ਕੋਈ ਟਾਈਮ ਹੁੰਦਾ। ਆਪਣੇ ਆਦਮੀ ਵੱਲ ਕਦੀ ਧਿਆਨ ਦਿੱਤਾ ਹੀ, ਉਹਦੀ ਕੀ ਹਾਲਤ ਵਾ? ਪਰ ਉਹ ਕਿਉਂ, ਉਹ ਤੇ ਮੇਰਾ ਮੁੰਡਾ ਵਾ ਨਾ, ਮੈਂ ਫਿਕਰ ਕਰਾਂ, ਤੈਨੂੰ ਕੀ ਲੋੜ ਆ?
ਮੰਮੀ ਜਦੋਂ ਆਦਮੀ ਸਹੀ ਉਹਨੇ ਮੇਰੀ ਨਹੀਂ ਸੀ ਸਾਰ ਲਈ ਤੇ ਫਿਰ ਹੁਣ ਮੈਂ ਕੀ ਵੇਖਾਂ ਉਹਦੇ ਵੱਲ, ਜਦੋਂ ਮੇਰੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰਦਾ ਹੁੰਦਾ।
ਤੇ ਫਿਰ ਵੀ ਤੇਰੇ ਸਿਰ ਦਾ ਸਾਈਂ ਆ, ਬੰਦੇ ਤੇ ਕਈ ਕੁਛ ਕਹਿ ਲੈਂਦੇ ਆ। ਤੈਨੂੰ ਵੀ
ਜਦੋਂ ਮੰਮੀ ਮੈਂ ਲਾਗੇ ਜਾਂਦੀ ਉਹ ਮੈਨੂੰ ਕਹਿੰਦਾ ਤੂੰ ਕੌਣ ਆ, ਲਾਗੇ ਕਿਉਂ ਆਈ, ਲਾਗੇ ਕਿਉਂ ਆਈ, ਤੇ ਫਿਰ ਮੈਂ ਕੀ ਜਾਵਾਂ ਲਾਗੇ।
ਤੇ ਮੈਨੂੰ ਵੀ ਕਹਿੰਦਾ ਤੂੰ ਕੌਣ ਵਾ, ਤੇ ਫੇਰ ਮੈਂ ਲਾਗੇ ਨਾ ਜਾਵਾਂ? ਜੇ ਮੈਂ ਨਾ ਪਾਣੀ ਧਾਣੀ ਪੁੱਛਾਂ ਤੇ ਮੇਰੇ ਪੁੱਤ ਨੂੰ ਪੁੱਛੇ ਵੀ ਕੌਣ?
ਤੇ ਕੋਈ ਗੱਲ ਨਹੀਂ, ਤੁਸੀਂ ਪੁੱਛਣ ਤੇ ਡਏ ਜੇ ਮੰਮੀ, ਰੋਟੀ ਪਾਣੀ ਪੁੱਛ ਲਓ ਸਾਨੂੰ।
ਇਹ ਹਿਸਾਬ ਨਾਲ ਜਿੰਨਾ ਚਿਰ ਮੈਂ ਘਰ ਰਹੂੰਗੀ ਨਾ, ਓਨਾ ਚਿਰ ਹੀ ਉਹਨੂੰ ਪਾਣੀ ਧਾਣੀ ਪੁੱਛਿਆ ਜਾਊਗਾ। ਜੇ ਕਿਤੇ ਮੈਂ ਬਾਹਰ ਅੰਦਰ ਚਲ ਗਈ ਨਾ ਤੇ ਮੇਰਾ ਭੁੱਖਾ ਤੇ ਆਇਆ ਪੁੱਤ ਰਹੂਗਾ।
ਤੂੰ ਪੁੱਤ ਲਾਗੇ ਕੋਈ ਹੋਰ ਛੱਡ ਜਿਓ ਧਿਆਨ ਰੱਖਣ ਵਾਸਤੇ ਉਹਦਾ।
ਅੱਛਾ, ਵਿਆਹ ਕੇ ਤੈਨੂੰ ਲਿਆਂਦਾ ਤੇ ਹੋਰ ਪੁੱਤ ਲਾਗੇ ਛੱਡ ਜਾ ਹਨਾ।
ਅੱਜ ਤੁਹਾਨੂੰ ਚੇਤਾ ਆ ਗਿਆ ਵੀ ਮੈਨੂੰ ਵਿਆਹ ਕੇ ਲਿਆਂਦਾ ਈ, ਅੱਗੇ ਨਹੀਂ ਤੁਹਾਨੂੰ ਚੇਤਾ। ਅੱਗੇ ਤਾਂ ਤੁਸੀਂ ਆਪਣੇ ਮੁੰਡੇ ਨੂੰ ਕਦੀ ਕਿਹਾ ਹੀ ਨਹੀਂ ਵੀ ਉਹਨਾਂ ਸਿੱਧੇ ਮੂੰਹ ਗੱਲ ਕਰ ਲੈ, ਉਹਨੂੰ ਤਾਂ ਤੁਸੀਂ ਚੁੱਕਣਾ ਹੀ ਦਿੰਦੇ ਰਹੇ।
ਇਹੋ ਤੇਰੀ ਜ਼ਬਾਨ ਦੀ ਚਰਚਾ ਮੇਰੇ ਮੁੰਡੇ ਨੂੰ ਲੈ ਕੇ ਬਹਿ ਗਈ ਆ।
ਹਾਂ ਹੋ ਗਏ, ਮੈਂ ਹੀ ਲੈ ਕੇ ਬਹਿ ਗਈ ਮੰਮੀ, ਜਿਹੜੇ ਉਹ ਪੁੱਠੇ ਕੰਮ ਕਰਦੇ ਮੈਨੂੰ ਕਿਹੜਾ ਪਤਾ ਨਹੀਂ ਲੱਗਾ, ਸਾਰਾ ਪਤਾ ਲੱਗ ਗਿਆ ਮੈਨੂੰ।
ਲੱਗ ਗਿਆ ਤੇ ਲੱਗ ਜੇ।
ਫਿਰ ਵੀ ਮੇਰੀ ਭਲਮਾਨ ਸੀ ਹੈ ਮੰਮੀ ਮੇਰੀ, ਮੈਂ ਇੱਥੇ ਰਹੀ ਜਾਣ ਡਈ, ਇੰਨਾ ਸ਼ੁਕਰ ਮਨਾਇਆ ਕਰੋ ਵੀ ਮੈਂ ਇੱਥੋਂ ਗਈ ਨਹੀਂ ਆ।
ਤੇਰੀ ਨਾ ਹੋਈ ਦਾ ਵੀ ਸੁੱਖ ਕੀ ਤੇ ਹੋਈ ਦਾ ਵੀ ਕੀ ਸੁੱਖ ਆ, ਜੇ ਮੇਰੇ ਪੁੱਤ ਨੂੰ ਨਹੀਂ ਕੁਛ ਪੁੱਛਣਾ, ਨਾ ਪਾਣੀ, ਨਾ ਕੋਈ ਧਾਣੀ, ਨਾ ਕੋਈ ਆਇਆ ਨਾ ਕੋਈ ਗਿਆ, ਤੈਨੂੰ ਕੋਈ ਮਾਸਾ ਫਿਕਰ ਫਾਕਾ, ਤੈਨੂੰ ਬਸ ਇਹੋ ਹੀ ਆ ਮੈਂ ਟੌਰ ਟੱਪਾ ਕੱਢ ਲਿਆ। ਵਿਖਾਉਣਾ ਕਿਹਨੂੰ ਹੁੰਦਾ ਵਾ?
ਕਿਉਂ ਆਪਣੇ ਲਈ ਮੰਮੀ ਮੈਂ ਤਿਆਰ ਨਹੀਂ ਹੋ ਸਕਦੀ?
ਤੇ
ਜ਼ਰੂਰੀ ਕਿ ਇਹਨੂੰ ਵਿਖਾਉਣਾ ਹੋਵੇ ਬੰਦਾ ਫੇਰ ਹੀ ਤਿਆਰ ਹੁੰਦਾ ਵਾ? ਜ਼ਰੂਰੀ ਹੈ ਵੀ ਬੰਦੇ ਵਾਸਤੇ ਹੀ ਜਨਾਨੀ ਨੇ ਤਿਆਰ ਹੋਣਾ, ਓਦਾਂ ਜਨਾਨੀ ਤਿਆਰ ਹੀ ਨਹੀਂ ਹੋ ਸਕਦੀ? ਉਹ ਸ਼ਦਾਈ ਹੋ ਗਿਆ ਤੇ ਨਾਲ ਮੈਂ ਵੀ ਸ਼ਦੈਣ ਹੋ ਜਾ।
ਸ਼ਦੈਣ ਹੋਣ ਦੀ ਗੱਲ ਨਹੀਂ ਸੁੱਖ, ਬੰਦੇ ਦੀ ਟੈਨਸ਼ਨ ਬੜੀ ਹੁੰਦੀ ਬੰਦੇ ਨੂੰ।
ਤੇ ਬੰਦੇ ਨੇ ਮੇਰੀ ਕਿੰਨੀ ਕੁ ਟੈਨਸ਼ਨ ਲਈ ਸੀ?
ਜਨਾਨੀ ਨੂੰ ਟੈਨਸ਼ਨ ਤੇ ਲੈਣੀ ਚਾਹੀਦੀ ਹੈ ਨਾ, ਬੰਦਾ ਨਹੀਂ ਲੈਂਦਾ ਨਾ ਕੋਈ ਗੱਲ ਨਹੀਂ, ਜਨਾਨੀ ਨੂੰ ਤੇ ਲੈਣੀ ਚਾਹੀਦੀ ਆ। ਪਰ ਤੇਰੇ ਸਿਰ ਤੇ ਮਾਸਾ ਨਹੀਂ ਜੋ ਸਕਦੀ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ, ਮੇਰਾ ਆਦਮੀ ਹੀ ਫਿਰ ਵੀ।
ਤੇ ਬੰਦਾ ਮੇਰੀ ਕਿੰਨੀ ਕੁ ਸੁਣਦਾ ਰਿਹਾ? ਉਨੀ ਕੁ ਮੈਂ ਸੋਹਣੀ, ਜਿੰਨੀ ਕੁ ਉਹਨੇ ਮੇਰੀ ਸਾਰ ਲਈ ਉਨੀ ਕੁ ਹੁਣ ਮੈਂ ਲੈ ਲੈਣੀ। ਹੱਥ ਨੂੰ ਹੱਥ ਹੀ ਆ ਮੰਮੀ ਇਹ ਤੇ।
ਕੀ ਪਤਾ ਉਹ ਹੋਇਆ ਕਿੱਦਾਂ ਵਾ, ਤੂੰ ਨਹੀਂ ਕੁਛ ਕਰਾ ਕੇ ਪਿੱਛੋਂ ਕਰ ਕਰਾ ਕੇ ਲਿਆਈ, ਮਾਂ ਤੇਰੀ ਨੇ ਕਰਕੇ ਦਿੱਤਾ ਹੋਊ ਤੇ ਮੇਰੇ ਮੁੰਡੇ ਨੂੰ ਕੁਛ ਦੇਤਾ ਵਾ, ਤਦ ਕਰਕੇ ਹੋ ਗਿਆ। ਚੰਗਾ ਭਲਾ ਏ ਮੇਰਾ ਮੁੰਡਾ।
ਹਾਂ ਮੰਮੀ ਉਹਨੂੰ ਕਰਤਾ ਤੇ ਤੁਹਾਨੂੰ ਕਿਉਂ ਨਹੀਂ ਮੈਂ ਕੀਤਾ?
ਤੇ ਮੇਰੀ ਵੀ ਵਾਰੀ ਆ ਜਾਊਗੀ, ਮੇਰੇ ਵੱਲ ਵੀ ਹੋ ਜਾਊਗੀ ਤੇਰੀ ਮਾਂ।
ਤੇ ਮਾਂ ਮੇਰੀ ਵੀ ਫਿਰ ਸ਼ਦੈਣ ਹੀ ਆ, ਇਕੱਠੇ ਵਾਰੀ ਹੁੰਦੀ ਆ ਦੋਵਾਂ ਵਾਰੀ, ਉਹ ਵੀ ਇੱਕ ਇੱਕ ਕਰਕੇ ਹੋਣ ਡਈ ਆ।
ਤੂੰ ਤੇ ਅਰਦਾਸ ਕਰਦੀ ਆ ਕਿਹੜਾ ਵਾਲਾ ਵਾ ਉਹ ਮੰਜੀ ਤੇ ਪਿਆ ਤੇ ਆ ਵੀ ਪੈ ਜੇ ਤੇ ਮੇਰੀਆਂ ਤੇ ਰਹਿ ਵਗਾ ਹੋ ਜਾਣ।
ਤੁਸੀਂ ਨਾ ਮੇਰਾ ਮੰਮੀ ਦਿਮਾਗ ਨਾ ਜ਼ਿਆਦਾ ਖਰਾਬ ਕਰਿਆ ਕਰੋ, ਅੱਗੇ ਪਹਿਲਾਂ ਉਹਨੇ ਕੀਤਾ ਵਾ।
ਆਹੋ, ਤੇਰਾ ਤੇ ਦਿਮਾਗ ਉਹ ਜ਼ਿਆਦਾ ਖਰਾਬ ਹੁੰਦਾ, ਜਿਹੜਾ ਤੂੰ ਕੀਤਾ ਸਾਡਾ।
ਮੈਂ ਕੀ ਕੀਤਾ?
ਤੇ ਛੱਡਿਆ ਕੀ ਆ ਜਿਹੜਾ ਕੀਤਾ ਨਹੀਂ ਤੂੰ?
ਤੁਸੀਂ ਤੇ ਬਸ ਮੇਰੇ ਤੇ ਇਲਜ਼ਾਮ ਲਾਉਣਾ ਹੁੰਦਾ, ਉਧਰ ਧਿਆਨ ਦਿਓ, ਮੇਰੇ ਵੱਲ ਨਾ ਆਇਆ ਕਰੋ।
ਸਾੜ ਕੇ ਰੱਖ ਦਿੰਦੀ ਮਾਤਾ। ਕਰਨਾ ਵੀ ਇਹਨੇ ਸਾਰਾ ਕੁਝ ਵਾ, ਪਰ ਪਤਾ ਨਹੀਂ ਇਹਨੂੰ ਕੀ ਮਿਲਦਾ ਕਥਾ ਕਹਾਣੀਆਂ ਕਰਕੇ। ਮਾਮੀ ਸੱਸ ਉਹਨੂੰ ਜ਼ਿਆਦਾ ਚੱਜ ਵਾ, ਆਪ ਕਦੀ ਉਹਨਾਂ ਨੇ ਚੱਜ ਤੇ ਲਏ ਨਹੀਂ ਪਾਏ ਨਹੀਂ, ਬਸ ਆਏ ਆ ਉਹਨਾਂ ਨੂੰ ਇਦਾਂ ਕਰ ਲਓ ਇਦਾਂ ਕਰ ਲਓ ਪਾ ਲਓ। ਹੱਦ ਹੋ ਗਈ ਆ ਕਿਤੇ, ਪਤਾ ਨਹੀਂ ਕੀ ਕੱਢਣਾ ਇਹਨੇ ਮੇਰੇ ਵਿੱਚੋਂ, ਅੱਧੀ ਕਰ ਛੜਿਆ ਇਹਨੇ ਮੈਨੂੰ। ਹੱਦ ਹੁੰਦੀ ਕਿਸੇ ਚੀਜ਼ ਦੀ। ਮੈਂ ਇਹ ਮੇਲਾ ਨਹੀਂ ਕਦੀ ਵੇਖਿਆ, ਮੈਂ ਵੇਖਣ ਗਈ ਸੀ ਮੇਲਾ, ਵੇਖਿਆ ਕਿ ਨਹੀਂ ਵੇਖਿਆ ਆਪ ਜਵਾਨੀ ਵੇਲੇ ਪਤਾ ਨਹੀਂ ਕੀ ਇਹਨਾਂ ਨੂੰ ਬੰਦਾ ਆਖੇ ਤੇ ਕੀ ਨਾ ਆਖੇ। ਕੋਈ ਹਾਲ ਨਹੀਂ ਹੈ ਘਰ ਦੇ ਵਿੱਚ, ਬਸ ਉਤਲੇ ਪੁਤਲੇ ਥਾਂ ਹੱਥ ਮਾਰੀ ਜਾਓ, ਸ਼ਦਾਈਆਂ ਵਾਂਗੂ ਬਸ ਲੱਗੇ ਰਹੋ, ਬਸ ਅੰਦਰੋਂ ਬਾਹਰ ਬਾਹਰੋਂ ਅੰਦਰ। ਹਾਂ ਅੱਡਾ ਹੀ ਉੱਥੇ ਵੀ ਨਹੀਂ ਜਾਣਾ। ਵੇਖੋ ਵੇ ਸੁਣ ਲਓ ਗੱਲ, ਕੀ ਕਰੇ ਬੰਦਾ ਦੱਸ, ਇਹਨਾਂ ਦਾ ਕੁਛ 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 ਨਹੀਂ ਹੋ ਸਕਦਾ। ਪਾਗਲ ਕਰ ਦਿੰਦੇ ਵਾਧੂ ਦਾ, ਸਗੋਂ ਬੀਪੀ ਵਧਾ ਕੇ ਰੱਖ ਦੇਣਾ ਹੁੰਦਾ ਅਗਲੇ ਬੰਦੇ ਦਾ।
ਸਾਬੀ ਪੁੱਤ, ਸਾਬੀ ਪੁੱਤ, ਥੋੜੀ ਬਹੁਤੀ ਹੋਸ਼ ਕਰ। ਹਾਂ, ਕੀ ਹਾਲਤ ਬਣਾ ਲਈ ਤੂੰ ਆਪਣੀ?
ਮੰਮੀ ਗੋਲੀ ਗੋਲੀ ਦੇ, ਗੋਲੀ ਗੋਲੀ ਦਵਾਈ ਖਾਣੀ ਆ।
ਹਾਏ ਰੱਬਾ, ਮੇਰਾ ਪੁੱਤ ਠੀਕ ਕਰਦੇ ਹਾਂ, ਕਿਉਂ ਇਦਾਂ ਕਰਦਾ ਏ? ਮੇਰੇ ਕੋ ਤੇ ਵੇਖਿਆ ਵੀ ਨਹੀਂ ਜਾਂਦਾ ਹੁਣ। ਇੱਕ ਆਹ ਵਾ ਕਿੱਦਾਂ ਤੁਰੀ ਫਿਰਦੀ ਆ, ਮੇਰੇ ਤੇ ਸੀਨੇ 'ਚ ਅੱਗ ਲੱਗਦੀ ਜਦੋਂ ਇਹ ਤੁਰੇ ਤਿਆਰ ਹੋ ਕੇ ਤੁਰੀ ਫਿਰਦੀ ਆ। ਤਿਆਰ ਹੁੰਦੀ ਕਿਹਦੇ ਲਈ ਆ ਇਹ? ਹਾਏ ਸਾਬੀ, ਤੂੰ ਠੀਕ ਹੋਵੇਂ, ਤੇਰੇ ਨਾਲ ਮੈਂ ਦੁੱਖ ਸੁੱਖ ਤੇ ਸਾਰਾ ਸਾਂਝਾ ਕਰ ਲੈਨੀ ਸੀ, ਹੁਣ ਮੈਂ ਕਰਾਂ ਕੀ ਨਾ? ਪੁੱਤ ਮੂੰਹ ਛਿੱਲਿਆ ਜਾਊ, ਕਿਉਂ ਕਰੀ ਜਾਂਦਾ ਏਦਾਂ?
ਗੋਲੀ ਖਾਣੀ ਆ, ਦਵਾਈ ਦੇ।
ਖਾ ਲਈ ਆ ਪੁੱਤ ਦਵਾਈ, ਦਵਾਈ ਕਰੀ ਜਾਂਦਾ ਰਹਿੰਦਾ, ਖਾ ਲਈ ਆ, ਨਾ ਕਰਿਆ ਕਰ ਇਦਾਂ। ਪੁੱਤ ਸੁਣ ਡਿਆ ਸੀ ਨਾ ਵੀ ਕਿੱਦਾਂ ਜ਼ਬਾਨ ਲੜਾਉਣ ਡਈ ਆ ਮੇਰੇ ਨਾਲ ਸਾਬੀ, ਪਰ ਤੈਨੂੰ ਕਿੱਥੇ ਕੁਝ ਪਤਾ ਲੱਗਦਾ ਵਾ? ਕੀ ਪਤਾ ਕੀ ਹੋ ਗਿਆ ਤੈਨੂੰ, ਕੀ ਘੋਲ ਕੇ ਅੰਤਰਾ ਪਿਆਤਾ ਵਾ ਜਿਹੜਾ ਮੇਰਾ ਪੁੱਤ ਠੀਕ ਹੋਣ ਚ ਨਾ ਹੀ ਨਹੀਂ ਲੈਣ ਡਿਆ। ਕਿੱਦਾਂ ਦੀ ਹਾਲਤ ਸੀ ਤੇ ਕਿੱਦਾਂ ਦੀ ਕਰਤੀ ਆ। ਇਹੋ ਕੁਝ ਤੇ ਚਾਹੁੰਦੀ ਸੀ ਵੀ ਮੈਨੂੰ ਡੱਕਣ ਡੁੱਕਣ ਵਾਲਾ ਕੋਈ ਨਾ ਹੋਵੇ, ਐਸ਼ ਕਰਾਂ ਮੈਂ। ਕਿੱਦਾਂ ਤਿਆਰ ਵਿਆਰ ਹੋ ਕੇ ਤੇ ਤੁਰੀ ਫਿਰਦੀ ਵਿਹੜੇ 'ਚ, ਮੈਨੂੰ ਲੱਗਦੀ ਅੱਗ ਜਦੋਂ ਇਦਾਂ ਤੁਰਦੀ ਆ ਵਿਹੜੇ 'ਚ।
ਚਲਿਏ।
ਕਿੱਥੇ ਜਾਣਾ ਪੁੱਤ?
ਚਲਿਏ ਚਲਿਏ।
ਕਿੱਥੇ?
ਚਲਿਏ।
ਨਹੀਂ ਜਾਣਾ ਕਿਤੇ ਵੀ। ਸਭ ਨਹੀਂ ਪੁੱਤ, ਇੱਥੇ ਬਹਿ ਜਾ, ਨਹੀਂ ਜਾਣਾ ਕਿਤੇ ਵੀ।
ਚਲਿਏ। ਮੈਂ ਚੱਲਿਆ, ਮੈਂ ਜਾਣਾ।
ਸਾਬੀ ਬਹਿ ਜਾ ਪੁੱਤ, ਕਿੱਥੇ ਜਾਣਾ ਤੂੰ? ਏਦਾਂ ਨਾ ਕਰ।
ਮਾਰਨਾ ਨਹੀਂ।
ਨਹੀਂ ਮਾਰਦੀ ਮੈਂ, ਨਹੀਂ ਮਾਰਦੀ।
ਮਾਰਨਾ ਨਹੀਂ।
ਨਹੀਂ ਮਾਰਦੀ। ਸਾਬੀ ਪੁੱਤ ਥੱਲੇ ਡੇਪੇਗਾ, ਨਾ ਕਰ ਏਦਾਂ। ਹਾਏ ਰੱਬਾ, ਸਾਂਭਣ ਵਾਲਾ ਵੀ ਮੇਰੇ ਨਾਲ ਕੋਈ ਨਹੀਂ ਆ ਕਿਤੇ, ਉਹਦਾ ਇੰਨਾ ਆਸਰਾ ਨਹੀਂ ਆ ਵੀ ਇੰਨਾ ਮੇਰਾ।
ਚਲਿਏ।
ਕਿੱਥੇ ਜਾਣਾ ਪੁੱਤ? ਨਹੀਂ ਜਾਣਾ ਕਿਤੇ ਵੀ। ਸਾਬੀ ਕਿਉਂ ਕਰਦਾ ਇੱਥੇ ਮਾਰ ਮਾਰ ਨਾ ਟੇਕ ਕੇ ਸੌਂ ਜਾ ਹਾਂ, ਘੜੀ ਨੀਂਦ ਨਹੀਂ ਆਉਂਦੀ ਤੈਨੂੰ? ਸਾਬੀ ਪੁੱਤ ਟੇਕ ਕੇ ਘੜੀ ਸੌਂ ਜਾ ਹਾਂ, ਤੈਨੂੰ ਨੀਂਦ ਵੀ ਨਹੀਂ ਆਉਂਦੀ? ਹੁਣ ਹਿੱਲੀ ਨਾ ਇੱਥੋਂ। ਸਾਬੀ ਸੁਣਦਾ ਨਾ ਤੈਨੂੰ ਮੈਂ ਕੀ ਬੋਲਣ ਡਈ ਆ?
ਚਲਿਏ।
ਕਿੱਥੇ ਜਾਣਾ ਤੂੰ? ਸੌਂ ਜਾ ਮੇਰਾ ਪੁੱਤ, ਹੁਣ ਨਾ ਉੱਠੀ ਇੱਥੋਂ। ਇੰਨਾ ਕਿੰਨਾ ਕੁ ਚਿਰ ਰਾਖੀ ਰੱਖੂੰਗੀ? ਇਦਾਂ ਕਰਦੀ ਆ, ਗੇਟ ਨੂੰ ਤਾਲਾ ਲਾ ਕੇ ਆਉਣੀ ਆ, ਇਹਦੇ ਕੋਲ ਕਿਹੜੀ ਕੰਧ ਟੱਪੀ ਜਾਣੀ ਆ।
ਵੇਖ ਲਓ ਮੰਮੀ ਹੁਣ ਫਿਰ ਸੱਸ ਮੇਰੀ ਦੇ ਕੰਮ, ਹੁਣ ਤੁਹਾਡਾ ਨਾਂ ਲਾ ਦਿੱਤਾ ਵੀ ਸਾਬੀ ਨੂੰ ਕਿੱਦਾਂ ਕਰਾਇਆ ਤੇਰੀ ਮਾਂ ਨੇ। ਆਹ ਫਿਰ ਮੈਂ ਤੇ ਕਿਹਾ, ਮੈਂ ਕਿਹਾ ਜੇ ਸਾਬੀ ਨੂੰ ਕੀਤਾ ਸੀ ਤੇ ਤੁਹਾਨੂੰ ਕਿਉਂ ਨਹੀਂ ਕੀਤਾ ਮੇਰੀ ਮਾਂ ਨੇ? ਉਹਨੂੰ ਇਕੱਲੇ ਨੂੰ ਕਿਉਂ ਕਰਨਾ ਸੀ? ਉਹੀ ਪੁੱਠੇ ਦਿਮਾਗ, ਪੁੱਠੀਆਂ ਸੋਚਾਂ ਇਹਨਾਂ ਦੀਆਂ। ਆਹੋ ਵੀ ਜੇ ਡਾਕਟਰ ਪਹਿਲਾਂ ਦਵਾਈ ਦਿੱਤੀ ਤੇ ਬੰਦਾ ਟਾਈਮ ਨਾਲ ਦਿੰਦਾ। ਆਹੋ ਮੁੜ ਕੇ ਕਸੂਰ ਦੂਜੇ 'ਚ ਹੀ ਕੱਢਣਾ ਵਾ, ਭਾਂਡਾ ਪਹਿਲੋਂ ਆਪਣਾ ਨਹੀਂ ਚੰਗਾ ਹੁੰਦਾ। ਮਾਤਾ ਕਿੱਧਰ ਚੱਲੀ ਆ ਹੁਣ? ਇਹਨੇ ਤੇ ਸਾਬੀ ਨੂੰ ਅੰਦਰ ਕੱਲਿਆਂ ਛੱਡ ਕੇ ਇਕੱਲੇ ਨੇ ਜਾਣਾ ਨਹੀਂ, ਉਹ ਤੇ ਅੰਦਰ ਹੀ ਆ। ਇਹ ਕੀ ਕਰਨਾ? ਹਾਂ ਮੰਮੀ ਇੱਕ ਮਿੰਟ ਹੋਲਡ ਰੱਖਿਓ। ਕੀ ਕਰਦੀ ਫਿਰਦੀ ਆ ਮੈਨੂੰ? ਅੱਛਾ ਸਾਬੀ ਦੇ ਕਰਕੇ ਤਾਲੇ ਡਏ ਆ। ਵੇਖ ਲਓ ਮੰਮੀ, ਮਹਾਰਾਜ ਨੇ ਉਲਟੇ ਤਾਲੇ ਮਰਾਏ ਕਿ ਨਹੀਂ? ਮੈਨੂੰ ਅੰਦਰ ਰੱਖਦੇ ਹੁੰਦੇ ਸੀ ਤਾਲੇ ਮਾਰ ਮਾਰ ਕੇ, ਅੱਜ ਤਾਲੇ ਮਾਰਨ ਦੀ ਵੀ ਪੁੱਤ ਨਾ ਬਾਹਰ ਨਿਕਲ ਜੇ।
ਉਹ ਮੰਮੀ ਇਹਨਾਂ ਨੂੰ ਲੱਗਣ ਡਈ ਆ ਕਿਤੇ ਤੇ ਢੀਠ ਵਾ। ਇੱਕ ਤੇ ਹੁੰਦਾ ਜਿਹੜੇ ਬੰਦੇ ਨੂੰ ਸਜ਼ਾ ਮਿਲਣੀ, ਸਜ਼ਾ ਸੁਜ਼ਾ ਵਾਲਾ ਕੰਮ ਨਹੀਂ ਹੈ ਇਹ। ਹਾਂ, ਤੁਸੀਂ ਦੱਸੋ, ਤੁਸੀਂ ਮੰਮੀ ਠੀਕ ਜੇ ਨਾ? ਅੱਛਾ, ਖਾਧਾ ਰੋਟੀ ਪਾਣੀ? ਚਲੋ ਠੀਕ ਆ ਮੰਮੀ ਫਿਰ।
ਨਹੀਂ ਕਰ ਲਾ ਹੋਰ ਚੁਗਲੀਆਂ ਚਗਲੀਆਂ, ਮੰਮੀ ਨੇ ਫੋਨ ਕਿਉਂ ਕੱਟਣਾ ਅਜੇ? ਤੂੰ ਤੇ ਬੜੀ ਖੁਸ਼ ਹੋਣੀ ਆ ਸਾਬੀ ਇਦਾਂ ਹੋ ਗਿਆ ਨਾ, ਵੀ ਆਹ ਗੱਲ ਹੋਈ ਸਾਬੀ ਨੂੰ।
ਮੰਮੀ ਖੁਸ਼ ਕੌਣ ਹੁੰਦਾ ਕਿਸੇ ਦੀ ਬਿਮਾਰੀ ਤੇ?
ਖੁਸ਼ ਵਾਂ, ਖੁਸ਼ ਹੀ ਆ ਤੇ ਤਦੇ ਮਾਰ ਮਾਂ ਦੇ ਨਾਲ ਘੰਟਾ ਘੰਟਾ ਗੱਲ ਹੋਣ ਡਈ ਆ ਤੇਰੀ, ਹੋਰ ਕੀ ਤੈਨੂੰ ਚਾਹੀਦਾ ਵਾ? ਤੂੰ ਤੇ ਕਹਿੰਦੀ ਹੋਣੀ ਚੰਗਾ ਹੋਇਆ, ਇਹੋ ਸੋਚਦੀ ਆ ਨਾ।
ਮੰਮੀ ਫੇਰ ਵੇਖ ਲਓ, ਤੁਸੀਂ ਪੁੱਠੀਆਂ ਹੀ ਗੱਲਾਂ ਕਰਨ ਵੱਲ ਜਾਂਦੇ, ਪੁੱਠੀਆਂ ਹੀ ਗੱਲਾਂ ਕਰਨ ਵੱਲ ਜਾਂਦੇ ਜੇ।
ਤੇ ਗੱਲਾਂ ਕਰਨ ਕੌਣ ਡਾਉਣ ਡਿਆ ਵਾ? ਤੂੰ ਹੀ ਡਾਉਣ ਡਈ ਆ। ਤੇਰੀ ਸੋਚ ਉਦਾਂ ਦੀ ਤੇ ਉਦਾਂ ਦੀ ਫਿਰ ਮੇਰੀ ਆ।
ਠੀਕ ਜੀ।
ਤੂੰ ਇੱਕ ਵਾਰੀ ਵੀ ਸੁੱਖ ਪੁੱਛ ਲਿਆ ਕਰ ਹਾਂ ਕਿਤੇ, ਇੱਕ ਵਾਰੀ ਪੁੱਛ ਲਿਆ ਕਰ ਦਿਹਾੜੀ 'ਚ, ਮੈਨੂੰ ਵੀ ਹੋਵੇ ਮੇਰੇ ਪੁੱਤ ਨੂੰ ਪੁੱਛਦੀ ਆ।
ਮੈਂ ਅੱਗੇ ਵੀ ਤੁਹਾਨੂੰ ਕਿਹਾ ਕਿ ਤੁਹਾਡਾ ਪੁੱਤ ਮੈਨੂੰ ਕਿੰਨਾ ਕੁ ਪੁੱਛਦਾ ਰਿਹਾ।
ਚੱਲ ਉਹਨੂੰ ਪੁੱਛਣਾ ਨਹੀਂ ਆ, ਕਮ ਸੋ ਕਮ ਜਿਹੜੀ ਚੀਜ਼ ਖਾਣੀ ਉਹ ਤੇ ਬਣਾ ਦਿਆ ਕਰ।
ਕੋਈ ਨਹੀਂ, ਮੈਂ ਬਣਾ ਦਿੰਨੀ ਆ।
ਕਿ ਉਹ ਵੀ ਹੱਥ ਨਹੀਂ ਕੰਮ ਕਰਦੇ? ਤੂੰ ਤੇ ਐ ਮੈਡਮ ਟੀਚਰ ਲੱਗੀ ਹੁੰਦੀ ਜਿੱਦਾਂ ਬੈਠੀ ਵੇਖ ਕਿੱਦਾਂ ਵਾ। ਚਾਹੇ ਤੇ ਕੋਈ ਨੌਕਰੀ ਨੌਕਰੀ ਕਰਦੀ ਹੋਵੇ ਤਦ ਵੀ ਮੈਨੂੰ ਹੋਵੇ ਵੀ ਹਾਂ ਆਈ ਆ ਵਿਚਾਰੀ ਕੰਮ ਧੰਦੇ ਤੋਂ ਤੇ ਥੱਕੀ ਆ ਤੇ ਬੈਠੀ ਆ, ਕੋਈ ਗੱਲ ਨਹੀਂ ਆ।
ਕੋਈ ਨਹੀਂ ਮੰਮੀ, ਕਰ ਲੈਨੀ, ਬਣਾ ਦਿੰਨੀ ਆ ਮੈਂ ਜੋ ਖਾਣਾ।
ਆ ਘਰ ਦਾ ਕੰਮ ਕਾਰ ਨਹੀਂ ਦੀਦਾ ਤੈਨੂੰ ਮਾਸਾ ਵੀ ਵੀ ਕਰ ਲਾਂ ਕੋਈ, ਬਸ ਆਪਣਾ ਮੂੰਹ ਹੀ ਲਿੰਬਣ ਦਾ ਪਤਾ ਵਾ, ਹੋਰ ਨਹੀਂ ਕੋਈ ਪਤਾ। ਮੂੰਹ ਲਿੰਬ ਲਿਆ, ਸਿਰ ਪੈਰ ਵਾਹ ਲਿਆ, ਨਵੇਂ ਸੂਟ ਕੱਢ ਕੱਢ ਪਾ ਲਏ, ਮਾਂ ਤੇ ਨਹੀਂ ਬਣਾ ਕੇ ਦੇਣ ਡਈ, ਇਹ ਸਾਬੀ ਦੀ ਕਮਾਈ ਜਿਹੜੇ ਭਾਂਡੇ ਹੁਣ ਗਾੜੀ ਬਣਾ ਲਈ ਫਿਰ।
ਬਹੁਤ ਸਾਬੀ ਦੀ ਕਮਾਈ ਸੀਗੀ, ਬੜਾ ਸਾਬੀ ਨੇ ਕਿਤੇ ਕੰਮ ਕਰਦਾ ਰਿਹਾ, ਨੱਕਾ ਕਿਤੇ ਉਹਨੇ ਕਦੀ ਤੋੜ ਕੇ ਨਹੀਂ ਵੇਖਿਆ ਤੇ ਕੰਮ ਕਰਦਾ ਰਿਹਾ।
ਸਾਬੀ ਤੇ ਟੇਕਿਆ ਵਾ, ਫੋਨ ਪਤਾ ਨਹੀਂ ਕਿਹਦਾ ਆਈ ਜਾਣ ਡਿਆ ਵਾ, ਮਾਮਾ ਸਾਬੀ ਦਾ। ਹੈਲੋ, ਸਤਿ ਸ਼੍ਰੀ ਅਕਾਲ ਵੀਰ। ਹਾਂ ਬਸ ਠੀਕ ਆ। ਨਾ ਸਾਬੀ ਦਾ ਤੇ ਉਦਾਂ ਹੀ ਆ, ਹੁਣ ਹੀ ਮਾੜਾ ਜਿਹਾ ਟਿਕਿਆ ਹੀ, ਉਹ ਕਿਤੇ ਬਹਿੰਦਾ ਨਹੀਂ ਆ। ਨਾ ਫਰਕ ਕਿੱਥੋਂ ਪੈਣਾ ਵਾ। ਕੀਤਾ ਦਵਾਈ ਦਾ ਪਤਾ ਜਿੱਥੇ ਕਿਹਾ ਸੀ ਮੈਂ? ਅੱਛਾ ਅੱਛਾ ਕਰ ਲਿਆ ਵਾ। ਉਹਨੂੰ ਚੰਗੀ ਤਰ੍ਹਾਂ ਗੱਲ ਕਰ ਲੈਣੀ ਸੀ ਉਹਦੇ ਨਾਲ। ਕੀ ਕਹਿੰਦਾ, ਗਰੰਟੀ ਲੈਂਦਾ ਪੂਰੀ ਵੀ ਠੀਕ ਹੋ ਜਾਊਗਾ ਚੰਗੀ ਤਰ੍ਹਾਂ? ਪੈਸਿਆਂ ਦੀ ਤੇ ਵੀਰ ਤੈਨੂੰ ਪਤਾ ਵਾ ਕੋਈ ਗੱਲ ਨਹੀਂ ਆ, ਮੇਰਾ ਪੁੱਤ ਠੀਕ ਹੋਣਾ ਚਾਹੀਦਾ ਵਾ, ਮੈਨੂੰ ਪੈਸਿਆਂ ਦੀ ਪਰਵਾਹ ਨਹੀਂ ਹੈਗੀ। ਉਹ ਤੇ ਗੱਲ ਹੈ, ਪੈਸੇ ਜਿਹੜੇ ਆ ਧੀਆਂ ਪੁੱਤਾਂ ਦੇ ਨਾਲ ਹੀ ਹੁੰਦੇ ਆ, ਪੈਸੇ ਮੈਂ ਕੀ ਕਰਨੇ ਆ? ਮੇਰਾ ਪੁੱਤ ਕਿੱਦਾਂ ਦੀ ਹਾਲਤ ਹੋਈ ਉਹਦੀ, ਮੇਰੇ ਕੋਲ ਵੇਖਿਆ ਵੀ ਨਹੀਂ ਜਾਂਦਾ ਹੁਣ ਤੇ।
ਚੱਲ ਕੋਈ ਨਹੀਂ ਆ, ਮੈਂ ਇਹਦੇ ਚਾਚੇ ਨਾਲ ਗੱਲ ਕਰਦੀ ਆ ਤੇ ਫਿਰ ਇਹਨੂੰ ਲੈ ਕੇ ਆਵਾਂਗੇ। ਹਾਂਜੀ ਹਾਂਜੀ, ਠੀਕ ਆ। ਠੀਕ ਠੀਕ ਆ ਵੀਰ ਜੀ। ਉਹ ਤੁਸੀਂ ਦੱਸ ਦਿਓ ਵੀ ਕਿਹੜੇ ਟਾਈਮ ਨਾਲ ਲੈ ਕੇ ਆਉਣਾ, ਜਿਹੜੇ ਟਾਈਮ ਨਾਲ ਡਾਕਟਰ ਮਿਲੂਗਾ ਉਸੇ ਟਾਈਮ ਨਾਲ ਲੈ ਕੇ ਆ ਜਾਂਗੇ। ਆਹੋ, ਵੇਖ ਲੈਂਦੇ ਆ। ਠੀਕ ਜੀ। ਕੋਈ ਨਹੀਂ ਆ, ਦਵਾਈ ਦਾ ਤੇ ਹੱਲ ਹੋ ਹੀ ਗਿਆ ਵਾ ਤੇ ਠੀਕ ਵੀ ਮੇਰੇ ਪੁੱਤ ਨੇ ਛੇਤੀ ਹੋ ਜਾਣਾ ਵਾ। ਤੇ ਠੀਕ ਹੋ ਕੇ ਨਾ ਸੁੱਖ, ਹੁਣ ਤੇਰੀ ਵਾਰੀ ਆ। ਤੇਰੀ ਲੱਤ ਤੋੜ ਕੇ ਨਾ ਜਿਹੜੀ ਮੰਜੀ ਤੇ ਮੇਰੇ ਪੁੱਤ ਨੂੰ ਸੁੱਟਿਆ ਨਾ, ਉਸੇ ਮੰਜੀ ਤੇ ਹੁਣ ਤੈਨੂੰ ਸੁੱਟੂੰਗੀ।